ਅੱਜ ਸਵੇਰੇ ਕੁਆਟਰ ਸਵਾ 8 ਵਜੇ ਇੱਥੇ ਇਨਕਾਊਂਟਰ ਹੋਇਆ ਐ ਐਸਐਚਓ ਦਰਾਹਾ ਜਿਹਦੇ ਕੋਲ ਇਨਫੋਰਮੇਸ਼ਨ ਸੀਗੀ ਸਾਡਾ ਇੱਕ ਮਕਦਮਾ ਸੀ ਦਰਾਹੇ ਦਾ 158/25 ਜਿਹਦੇ ਵਿੱਚ ਇੱਕ ਹਰਸਿਮਰਨ ਸਿੰਘ ਮੰਡ ਇਹਨਾਂ ਨੂੰ ਵਾਂਟਡ ਸੀ ਉਹਦੇ ਬਾਰੇ ਇਹਨੂੰ ਇਨਫੋਰਮੇਸ਼ਨ ਮਿਲੀ ਸੀ ਜਿਹਦੇ ਤੇ ਇਹਨਾਂ ਨੇ ਇੰਸਪੈਕਟਰ ਸੀਆਈ ਇਹਨਾਂ ਤਾਲਮੇਲ ਕਰਕੇ ਪ੍ਰੋਪਰ ਨਾਕਾਬੰਦੀ ਵਾਸਤੇ ਜਦੋਂ ਇੱਥੇ ਆਏ ਇਹ ਆਰਏਸੀ ਤੇ ਇਹ ਮੋਰੇ ਤੋਂ ਇਹ ਗੱਡੀ ਜਿਹੜੀ ਸਕੋਰਪੀਓ ਹੈ ਵਿਦਆਊਟ ਨੰਬਰੀ ਇਹਦੇ ਵਿੱਚ ਦੋ ਜਣੇ ਸੀਗੇ ਉਹ ਹਰਸਿਮਰਨ ਸਿੰਘ ਮੰਡ ਤੇ ਹੁਣ ਦੂਸਰੇ ਦਾ ਨਾਮ ਪਤਾ ਲੱਗਿਆ ਏਵਨ ਭੰਡਾਲ ਏ ਏਵਨ ਜੋਤ ਪੰਡਾਲ ਇਹਨਾਂ ਨੇ ਲਿਆ ਕੇ ਐਸ ਐਚਓ ਤੇ ਫਾਇਰ ਕੀਤਾ ਔਰ ਗੱਡੀ ਵੀ ਭੰਨ ਦਿੱਤੀ ਤੁਸੀਂ ਸਾਰਾ ਦੇਖ ਲੋਗੇ ਤੇ ਜਿਹੜਾ ਉਹ ਤਾਂ ਬੀਪੀ ਬੁਲਟ ਪ੍ਰੂਫ ਜਾਗਟ ਪਾਈ ਹੋਈ ਸੀ ਐਸ ਐਚਓ ਸਾਹਿਬ ਦੇ ਜਿਹੜੀ ਕਿ ਇਹਨਾਂ ਦੀ ਛਾਤੀ ਤੇ ਗੋਲੀ ਲੱਗੀ ਆ ਦੇਖੋ ਤੁਸੀਂ ਤੇ ਔਰ ਇਹ ਭੱਜਣ ਲੱਗੇ ਸੀ ਗੱਡੀ ਮਾਰ ਕੇ ਗੋਲੀ ਮਾਰ ਕੇ ਬਕਾਇਦਾ ਭੱਜਣ ਲੱਗੇ ਸੀ ਉਹ ਐਸ ਐਚਓ ਸਾਹਿਬ ਨੇ ਵੀ ਆਪਣਾ ਜਵਾਬੀ ਫਾਇਰ ਕੀਤਾ ਉਹ ਜਵਾਬੀ ਫਾਇਰ ਕਰਨ ਦੇ ਨਾਲ ਗੱਡੀ ਤੇ ਵੀ ਫਾਇਰ ਲੱਗਿਆ ਤੇ ਪਲੱਸ ਫਿਰ ਉਹਦੀ ਇੱਕ ਲੱਤ 'ਚ ਫਾਇਰ ਲੱਗਿਆ ਜਿਹੜਾ ਮੰਡ ਹੈ ਹਰ ਸਿਮਰਨ ਮੰਡ ਤੇ ਜਿਹਨੂੰ ਮੌਕੇ ਤੇ ਹੀ ਫਿਰ ਪੁਲਿਸ ਪਾਰਟੀ ਨੇ ਇਹਨਾਂ ਨੂੰ ਕਾਬੂ ਕਰ ਲਿਆ ਤੇ ਕਾਬੂ ਕਰਕੇ ਤੇ ਬਾਕੀ ਜੋ ਫਰਦਰ ਕਾਰਵਾਈ ਹੈ ਇੱਥੇ ਇਤਲਾਹ ਦਿੱਤੀ ਸਾਨੂੰ ਸੀਨੀਅਰ ਅਫਸਰਾਂ ਨੂੰ ਜਿਹੜੇ ਕਿ ਅਸੀਂ ਵੀ ਮੌਕੇ ਤੇ ਆ ਗਏ ਤੇ ਆ ਕੇ ਦੇਖ ਰਹੇ ਹਾਂ ਹੁਣ ਵੀ ਕੀ ਐਕਚੁਅਲ ਮੌਕੇ ਤੇ ਜੋ ਜੋ ਵਾਪਰਿਆ ਉਹ ਅਸੀਂ ਆਪਣੇ ਫੋਰੈਂਸਿਕ ਔਰ ਸੈਂਟੀਫੀਕਲ ਤਰੀਕੇ ਦੇ ਨਾਲ ਸਾਰੀ ਐਵੀਡੈਂਸ ਕਲੈਕਟ ਕਰਕੇ ਜੋ ਫਰਦਰ ਕਾਨੂੰਨ ਦੇ ਮਤਾਂਕ ਕਰਦੇ ਉਹ ਕੀਤੀ ਜਾ ਰਹੀ ਹੈ ਥੈਂਕ ਯੂ ਸਰ ਗੱਲ ਕਰਦੇ ਨੇ ਜਿਹੜੇ આરોપી ਨੇ ਜੀ ਕਿ ਦਰਾਹ ਇਲਾਕੇ ਨੂੰ ਬਿਲੋਂਗ ਕਰਦੇ ਨੇ ਜੀ ਆ ਮੈਂ ਤੁਹਾਨੂੰ ਦੱਸਿਆ ਵੀ ਜਿੰਨੀ ਮੁੱਢਲੀ ਹੈ ਇਹ ਜਿਹੜਾ ਹਰ ਸਿੰਘ ਸਿੰਘ ਮੰਡਾ ਇਹਦਾ ਪਿੰਡ ਆਾ ਪੁੱਟਾ ਹੈਗਾ ਤੇ ਜਿਹੜਾ ਈਵਨ ਪੰਡੋ ਪੰਡਾਲ ਹੈਗਾ ਇਹਦਾ ਪਿੰਡ ਹੈਗਾ ਰਾੜਾ ਸਾਹਿਬ ਇਹ ਇਹਨਾਂ ਦੀ ਕੀ ਆਪਸ ਦੇ ਵਿੱਚ ਕੋਲੋਨਰ ਸਾਹਿਬ ਮਾੜੇ ਬੰਦੇ ਨੇ ਬਦਮਾਸ਼ ਹੈ ਆ ਜਿਹੜਾ ਮੰਡਾ ਹੈ ਮੰਡ ਦੇ ਖਿਲਾਫ ਦੋ ਮੁਕੱਦਮੇ ਨੇ ਪਹਿਲਾਂ ਹੀ ਇੱਕ ਮੁਕੱਦਮਾ ਮਾਛੀਵਾੜਾ ਦੇ ਵਿੱਚ ਹੈ 2023 ਦਾ 228 ਨੰਬਰ ਐਫ ਆਈ ਆਰ ਹੈ ਉਸ ਤੋਂ ਪਹਿਲਾਂ ਇੱਕ 209 ਐਫ ਆਈ ਆਰ ਸਦਰ ਥਾਣੇ ਦੀ ਲੁਧਿਆਣਾ ਦੀ ਇਹਦੇ ਖਿਲਾਫ ਦੋ ਐਫ ਆਈ ਆਰ ਨੇ ਇਹ ਪਹਿਲਾਂ ਹੀ ਮਤਲਬ ਇਸ ਤਰੀਕੇ ਦਾ ਕ੍ਰਿਮੀਨਲ ਇਨਸਾਨ ਹੈਗਾ ਇਹਦਾ ਕ੍ਰਿਮੀਨਲ ਰਿਕਾਰਡ ਹੈਗਾ ਤੇ ਸਾਡਾ ਜਿਹੜਾ ਇੱਥੇ ਲੇਟੈਸਟ ਮਕਦਮਾ ਤੁਹਾਨੂੰ ਦੱਸਿਆ ਜਿਹਦੇ ਵਿੱਚ ਇਹ ਇੱਥੋਂ ਭੱਜਿਆ ਸੀ ਉਹ ਵੀ 307 ਦਾ ਮਕਦਮਾ ਹੈ ਸਾਡੇ ਦੁਰਾਹਾ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਪਹਿਲੇ ਦੱਸਿਆ ਜਿਹਦੇ 'ਚ ਸਾਨੂੰ ਵਾਂਟਡ ਸੀ ਸਰ ਮੌਕੇ ਤੋਂ ਕਿੰਨੇ ਹਥਿਆਰ ਬਰਾਮਦ ਹੋਏ ਜੀ ਮੌਕੇ ਤੋਂ ਐਸਐਚਓ ਸਾਹਿਬ ਦੱਸੋ ਮੜਾ ਜੇ ਕਿੰਨੇ ਕਿੰਨੇ ਆ ਮਿਲਿਆ ਕੀ ਕੀ ਸਰ ਇਹਨਾਂ ਕੋਲ ਦੋ ਵੈਪਨ ਸੀਗੇ ਜੀ ਹਾਂਜੀ ਜਿਹੜੇ ਇੱਕ ਵੈਪਨ ਨੇ ਫਾਇਰ ਕੀਤਾ ਇੱਕ ਵੈਪਨ ਨੇ ਆਪਣੇ ਬੈਗ ਤੇ ਪਾਇਆ ਹੋਇਆ ਸੀ ਸਰ ਜਦੋਂ ਗਿਰਿਆ ਦੂਜਾ ਵੈਪਨ ਵੀ ਥੱਲੇ ਗ ਸਾਰੇ ਇਸ ਘਟਨਾ ਦੇ ਵਿੱਚ ਕੋਈ ਪੁਲਿਸ ਦਾ ਜਾਨੀ ਮਾਲੀ ਨੁਕਸਾਨ ਨਹੀਂ ਬਚਾ ਹੋ ਗਏ ਜੀ ਸੱਟਾਂ ਮਾਮੂਲੀ ਸੱਟਾਂ ਤਾਂ ਲੱਗੀਆਂ ਹੀਆਂਗੇ ਸਾਰੀਆਂ ਲੇਕਿਨ ਬੋਲਟ ਪ੍ਰੂਫ ਜੈਕਟ ਪਾਣ ਹੋਣ ਕਰਕੇ ਐਸਐਚਓ ਦਾ ਨੁਕਸਾਨ ਹੋ ਗਿਆ ਨਹੀਂ ਤਾਂ ਤੁਸੀਂ ਬਿਲਕੁਲ ਚੈਸਟ ਤੇ ਗੋਲੀ ਲੱਗਣੀ ਸੀਗੀ ਬਹੁਤ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ ਉਸ ਪਰਮਾਤਮਾ ਦੀ ਕਿਰਪਾ ਹੈ ਤੇ ਔਰ ਬੜਾ ਬਹਾਦਰੀ ਔਰ ਬੜੇ ਟੈਕਟਫੁਲ ਤਰੀਕੇ ਦੇ ਨਾਲ ਦੇਖੋ ਨਹੀਂ ਤਾਂ ਕਈ ਵਰੀ ਗੋਲੀ ਐਸਟੀ ਕਿਨ ਲੱਗ ਜਾਂਦੀ ਆ ਦੂਜੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀ ਉਹ ਲਤਾਂ ਦੇ ਵਿੱਚ ਹੀ ਥੱਲੇ ਥੱਲੇ ਤਾਂ ਕਿ ਉਹਨੂੰ ਮਤਲਬ ਜੋ ਸਾਡਾ ਮਕਸਦ ਸੀ ਫੜਨਾ ਕਿ ਮੌਕੇ ਤੋਂ ਭੱਜ ਨਾ ਜਾਵੇ ਉਸ ਤਰੀਕੇ ਦੇ ਨਾਲ ਹੀ ਉਹ ਵੀ ਇੰਜਰਡ ਹੋਇਆ